ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਇਹ ਵੀਰ ਜੀ ਰਕੇਸ਼ ਕੁਮਾਰ ਨੇ ਜੀ ਤੇ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ ਜੀ, ਬਿਮਾਰ ਨੇ ਇਹ ਤੇ ਇਹਨਾਂ ਦੀ ਕਿਡਨੀਆਂ ਜਿਹੜੀਆਂ ਹੈਗੀਆਂ ਟ੍ਰਾਂਸਫਰ ਕਰ ਰਹੀਆਂ ਕਰਨੀਆਂ ਨੇ ਜੀ ਤੇ ਇਹਨਾਂ ਦਾ ਬ੍ਰਦਰ ਆ ਜਿਹੜਾ ਉਹ ਇਹਨਾਂ ਨੂੰ ਕਿਡਨੀ ਟ੍ਰਾਂਸਫਰ ਕਰ ਰਿਹਾ ਹੈਗਾ। ਪਲੀਜ਼ ਤੁਹਾਡੀ ਮਦਦ ਦੀ ਲੋੜ ਆ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਪਰਿਵਾਰ ਦੇ ਵਿੱਚ ਸਿਰਫ ਇਹੀ ਜਿਹੜੇ ਹੈਗੇ ਕਮਾਉਣ ਵਾਲੇ ਨੇ, ਦੋ ਇਹਨਾਂ ਦੀਆਂ ਬੇਟੀਆਂ ਨੇ, ਮਜ਼ਦੂਰੀ ਦਾ ਹੀ ਕੰਮ ਕਰ ਰਹੇ ਆ, ਇੱਕ ਇਹਨਾਂ ਦਾ ਬੇਟਾ ਗਾ ਜੀ। ਠੀਕ ਹੈ, ਤੁਸੀਂ ਤੁਹਾਨੂੰ ਇੱਕ ਨੰਬਰ ਮੈਂਸ਼ਨ ਕਰ ਰਹੇ ਹਾਂ ਜੀ ਆਪਾਂ, ਉਹ ਨੰਬਰ ਦੇ ਵਿੱਚ ਉੱਤੇ ਹੀ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਪੈਸੇ ਪਾ ਸਕਦੇ ਹੋ। ਇਸ ਟਾਈਮ ਜਿਹੜੇ ਹੈਗੇ ਆ ਇਹ ਹਸਪੀਟਲ ਦੇ ਵਿੱਚ ਦਾਖਲ ਨੇ, ਫੋਰਸਿਟ ਹਸਪੀਟਲ ਦੇ ਵਿੱਚ ਇਹ ਐਡਮਿਟ ਨੇ। ਪਲੀਜ਼ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ, ਤੁਹਾਡੀ ਮਦਦ ਦੇ ਨਾਲ ਹੀ ਇਹਨਾਂ ਦਾ ਆਪਰੇਸ਼ਨ ਹੋਣਾ ਗਾ ਜੀ। ਠੀਕ ਹੈ ਜੀ, ਬਹੁਤ ਗਰੀਬ ਪਰਿਵਾਰ ਆ ਜੀ। ਹਾਂਜੀ, ਘਰ ਵਿੱਚ ਇਹਨਾਂ ਦਾ ਕੋਈ ਹੋਰ ਕਮਾਉਣ ਵਾਲਾ ਮੈਂਬਰ ਨਹੀਂ ਹੈਗਾ ਜੀ। ਪਲੀਜ਼ ਤੁਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ।